Myself Ashish Srivastava, Director of R T P Ayurvedic Professional.
ਉਹ ਅੱਜ ਜਿਹੜਾ ਸੈਮੀਨਾਰ ਕਰਾਇਆ ਜਾ ਰਿਹਾ, ਕੀ ਕਹਿਣਾ?
ਸਰ, ਅੱਜ ਦਾ ਜਿਹੜਾ ਸੈਮੀਨਾਰ ਹੈ, ਮੇਰਾ ਮੇਨ ਇੱਕੋ ਹੀ ਮਕਸਦ ਹੁੰਦਾ ਵੈ ਜਦੋਂ ਦਾ ਮੈਂ ਕੰਮ ਸ਼ੁਰੂ ਕੀਤਾ, ਕਿਉਂਕਿ ਮੈਂ ਬਹੁਤ ਪੂਅਰ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਔਰ ਅੱਜ ਬਾਬਾ ਦੀਪ ਸਿੰਘ ਦੀ ਕਿਰਪਾ ਨੇ ਮੈਂ ਇਸ ਕਾਬਲ ਪਹੁੰਚਿਆ। ਉਸ ਮਾਲਕ ਨੇ ਮੈਨੂੰ ਜੇਕਰ ਇਸ ਕਾਬਲ ਪਹੁੰਚਾਇਆ ਵੈ ਤੇ ਮੇਰਾ ਇਹੋ ਹੀ ਮਕਸਦ ਹੈ ਕਿ ਮੈਂ ਹਰ ਲੋੜਵੰਦ ਲੜਕੀ ਨੂੰ ਕਿਸੇ ਮੁਕਾਮ ਤੇ ਖੜ੍ਹਾ ਕਰ ਪਾਵਾਂ। ਉਹਦੇ ਲਈ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਕਸਬਿਆਂ ਦੇ ਵਿੱਚ ਜਾ ਕੇ ਉਹਨਾਂ ਲੜਕੀਆਂ ਨੂੰ ਇਨਵਾਈਟ ਕਰਦਾ। ਮੇਰੇ ਸਾਲ ਦੇ ਵਿੱਚ ਨੀਅਰ ਅਬਾਊਟ ਤਿੰਨ ਤੋਂ ਚਾਰ ਸੈਮੀਨਾਰ ਹੁੰਦੇ ਆ, ਜਿਹਦੇ ਵਿੱਚ ਦੋ ਸੌ ਤੋਂ ਢਾਈ ਸੌ ਸਟੂਡੈਂਟ ਆਉਂਦੇ ਆ। ਅੱਜ ਵੀ ਤੁਸੀਂ ਦੇਖ ਸਕਦੇ ਜੀ, ਦੋ ਸੌ ਤੋਂ ਢਾਈ ਸੌ ਸਟੂਡੈਂਟ ਆਏ ਆ। ਅੰਮ੍ਰਿਤਸਰ 'ਚ ਸੈਮੀਨਾਰ ਤੇ ਬਹੁਤ ਹੁੰਦੇ ਆ, ਲੇਕਿਨ ਸੈਮੀਨਾਰ ਦੇ ਨਾਮ ਤੇ ਲੋਕੀ ਸਕੈਮ ਕਰਦੇ ਆ ਕਿ ਅਵਾਰਡ ਦਾ ਰੇਟ ਛੇ ਹਜ਼ਾਰ ਰੁਪਇਆ ਜੀ, ਆਪਾਂ ਕੰਪੀਟੀਸ਼ਨ ਕਰਾ ਰਹੇ ਆ, ਉਹਦਾ ਰੇਟ ਚਾਰ ਹਜ਼ਾਰ ਰੁਪਇਆ ਜੀ, ਇਹ ਫੀਸ ਇੰਨੀ ਹੈ ਜੀ। ਲੇਕਿਨ ਸਰ, ਮੇਰੇ ਜੋ ਸੈਮੀਨਾਰ ਹੁੰਦੇ ਆ, ਇੱਕ ਹਿਸਾਬ ਦੇ ਫ੍ਰੀ ਆਫ ਕੋਸਟ ਹੁੰਦੇ ਆ। ਮੈਂ ਨਾ ਤੇ ਕਿਸੇ ਆਰਟਿਸਟ ਕੋਲੋਂ ਪੈਸੇ ਲੈਣਾ ਆਉਣ ਦੇ, ਨਾ ਹੀ ਕੋਈ ਸੈਲੀਬ੍ਰਿਟੀ ਕੋਲੋਂ ਪੈਸੇ ਲੈ ਰਿਹਾ ਆਉਣ ਦੇ। ਔਰ ਜੋ ਵੀ ਮੇਰਾ ਸੈਮੀਨਾਰ ਹੈਗਾ ਵਾ, ਬੱਚਿਆਂ ਨੂੰ ਸਿਖਾਉਣ ਲਈ, ਬੱਚੇ ਲੋੜਵੰਦ ਬੱਚਿਆਂ ਨੂੰ ਇੱਕ ਮਕਸਦ ਤੇ ਪਹੁੰਚਾਉਣ ਲਈ, ਉਹਨਾਂ ਨੂੰ ਸਟੈਂਡ ਕਰਨ ਲਈ ਹੈ।
ਭਵਿੱਖ 'ਚ ਕਿੰਨਾ ਕੁ ਫਾਇਦਾ ਰਹੇਗਾ ਬੱਚਿਆਂ ਨੂੰ?
ਸਰ, ਮੈਨੂੰ ਤੇ ਜੋ ਫਾਇਦਾ ਹੋਏਗਾ ਹੀ ਹੋਏਗਾ ਹੀ, ਲੇਕਿਨ ਆਉਣ ਵਾਲੇ ਮੇਰੇ ਬੱਚਿਆਂ ਨੂੰ ਅੱਗੇ, ਮੇਰੇ ਬੇਟੇ ਨੂੰ ਜੋ ਇਸ ਕੰਪਨੀ ਨੂੰ ਚਲਾਏਗਾ ਅੱਗੇ, ਉਹਨੂੰ ਲੋਕ ਜਾਣਨਗੇ, ਲੋਕੀ ਕਹਿਣਗੇ ਕਿ ਇਹਦੇ ਫਾਦਰ ਸਾਹਿਬ ਨੇ ਇਹ ਕੁਛ ਕੀਤਾ ਆ। ਕਿਉਂਕਿ ਦੇਖੋ, ਅਛਾਈ ਦੀ ਜਿੱਤ ਜਿਹੜੀ ਹੈ ਹਰ ਵਾਰੀ ਹੁੰਦੀ ਹੁੰਦੀ ਹੈ, ਬੁਰਾਈ ਦੀ ਮਾਰ ਕਿਤੇ ਨਾ ਕਿਤੇ ਪੈਣੀ ਪੈਣੀ ਹੈ। ਜੋ ਲੋਕ ਸਕੈਮ ਕਰ ਰਹੇ ਆ, ਇੰਨੇ ਇੰਨੇ ਪੈਸੇ ਲੈ ਕੇ ਅਵਾਰਡ ਦੇ ਰਹੇ ਆ, ਆਪਾਂ ਉਹ ਅਵਾਰਡ ਸੇਲ ਨਹੀਂ ਕਰਦੇ ਸਰ। ਜੋ ਕਾਬਲੇ ਤਾਰੀਫ ਹੈਗੇ ਆ, ਆਪਾਂ ਉਹਨਾਂ ਨੂੰ ਹੀ ਅਵਾਰਡ ਦਿੰਦੇ ਆ। ਔਰ ਅੱਜ ਸਾਡੇ ਸੈਮੀਨਾਰ ਦੇ ਵਿੱਚ ਕੁਲਬੀਰ ਕੌਰ ਮੈਡਮ ਆਏ ਹੋਏ ਆ, ਜਿਹੜੇ ਕਿ ਜੰਡਿਆਲੇ ਤੋਂ ਗਗਨ ਮੇਕਓਵਰ ਦੇ ਨਾਮ ਤੇ ਉਹਨਾਂ ਦਾ ਸਲੂਨ ਹੈ। ਉਹਨਾਂ ਨੇ ਸਾਡੇ ਨਾਲ ਬਹੁਤ ਮਿਹਨਤ ਕੀਤੀ, ਘੱਟੋ ਘੱਟ ਪਚਵੰਜਾ ਸਟੂਡੈਂਟ ਸਾਡੇ ਨਾਲ ਇਕੱਠੇ ਕੀਤੇ ਔਰ ਉਹਨਾਂ ਨੂੰ ਅਸੀਂ ਆਪਣੀ ਕੰਪਨੀ ਵੱਲੋਂ ਅਠਾਰਾਂ ਹਜ਼ਾਰ ਦੀ ਹਾਈਡਰਾ ਫੇਸ਼ੀਅਲ ਮਸ਼ੀਨ ਜਿਹੜੀ ਹੈ ਫ੍ਰੀ ਆਫ ਕੋਸਟ ਗਿਫਟ ਕਰ ਰਹੇ ਹਾਂ, ਬਿਲਕੁਲ ਫ੍ਰੀ ਗਿਫਟ ਕਰ ਰਹੇ ਹਾਂ।
ਸੋ ਜਿਹੜੇ ਬੱਚੇ ਆਏ ਨੇ, ਜਿਹੜੇ ਕਿ ਇੱਥੇ ਸਿੱਖਣਾ ਚਾਹੁੰਦੇ ਨੇ ਆਰਟੀਪੀ ਕੰਪਨੀ ਦੇ ਵਿੱਚ, ਸੈਮੀਨਾਰ ਦੇ ਵਿੱਚ, ਇਹਨਾਂ ਦੇ ਫਿਊਚਰ ਦੇ ਵਿੱਚ ਕਿੰਨਾ ਕੁ ਮਦਦਗਾਰ ਹੋਏਗਾ ਜੀ ਸਰ?
ਸਰ, ਮੈਂ ਇਹਨਾਂ ਦੀ ਫਿਊਚਰ ਬਿਲਕੁਲ ਬਣਾਉਣਾ ਚਾਹੁੰਦਾ। ਅਗਰ ਮੇਰੇ ਨਾਲ ਜੁੜੇ ਰਹਿਣਗੇ, ਮੈਂ ਇਹਨਾਂ ਨੂੰ ਇੱਕ ਲੈਵਲ ਤੇ ਖੜ੍ਹਾ ਕਰਾਂਗਾ। ਔਰ ਮੇਰੇ ਬੜੇ ਸਟੂਡੈਂਟ ਇੱਦਾਂ ਦੇ ਆ ਜਿਹੜੇ ਬਿਲਕੁਲ ਛੋਟੇ ਜਿਹੇ ਪਾਰਲਰ ਤੋਂ, ਜਿਨ੍ਹਾਂ ਦਾ ਕੋਈ ਟੁੱਟਾ ਜਿਹਾ ਘਰ ਦੇ ਵਿੱਚ ਪਾਰਲਰ ਹੁੰਦਾ ਸੀ, ਅੱਜ ਉਹ ਬਾਲੀਵੁੱਡ ਦੇ ਵਿੱਚ ਕੰਮ ਕਰ ਰਹੇ ਆ, ਬਾਲੀਵੁੱਡ ਦੇ ਵਿੱਚ ਐਕਟਰਾਂ ਦਾ ਮੇਕਅਪ ਕਰ ਰਹੇ ਆ। ਔਰ ਅੱਜ ਮੇਰੇ ਇਸ ਸੈਮੀਨਾਰ ਦੇ ਵਿੱਚ ਦੋ ਸੈਲੀਬ੍ਰਿਟੀ ਵੀ ਆਈਆਂ ਹੋਈਆਂ, ਇੱਕ ਮਿਸ ਪੂਜਾ ਹਰਿਆਣਾ, ਹਰਿਆਣੇ ਤੋਂ ਮਿਸ ਪੂਜਾ, ਔਰ ਇੱਕ ਜੋਤੀ ਅਰੋੜਾ।
ਮੋਟਿਵ ਕੀ ਹੈ ਜੀ ਆਪਣੀ ਕੰਪਨੀ ਦਾ?
ਮੇਰਾ ਮੋਟਿਵ ਇੱਕੋ ਹੀ ਹੈ ਸਰ, ਮੈਂ ਹਰ ਲੋੜਵੰਦ ਲੜਕੀ ਦੀ ਲੋੜ ਨੂੰ ਜ਼ਰੂਰਤ ਨੂੰ ਪੂਰਾ ਕਰ ਪਾਵਾਂ, ਉਹਦੀ ਲੋੜ ਨੂੰ ਪੂਰਾ ਕਰ ਪਾਵਾਂ ਔਰ ਉਹਨੂੰ ਸਟੈਂਡ ਕਰ ਪਾਵਾਂ।
ਅੱਜ ਦੇ ਜ਼ਮਾਨੇ ਦੇ ਵਿੱਚ ਬਿਊਟੀ ਪਾਰਲਰ ਦਾ ਜਿਹੜਾ ਸਮਾਂ ਚੱਲ ਰਿਹਾ, ਬਹੁਤ ਪੈਸੇ ਵੀ ਲਏ ਜਾ ਰਹੇ ਨੇ ਜਦੋਂ ਬ੍ਰਾਈਡਲ ਜਾਂਦੇ ਨੇ ਜਾਂ ਹਨਾ।
ਸਰ, ਮੈਂ ਮੰਨਦਾ ਇਸ ਚੀਜ਼ ਨੂੰ, ਲੋਕੀ ਸਕੈਮ ਕਰਦੇ, ਬਹੁਤ ਜ਼ਿਆਦਾ ਕਰਦੇ ਆ। ਮੈਂ ਤੁਹਾਨੂੰ ਸਟਾਰਟਿੰਗ ਤੇ ਦੱਸਿਆ ਕਿ ਜਿਹੜੇ ਲੋਕ ਸਿਖਾਉਂਦੇ ਆ, ਇੱਦਾਂ ਦੇ ਸੈਮੀਨਾਰ ਕਰਵਾਉਂਦੇ ਆ, ਕੋਈ ਛੇ ਛੇ ਹਜ਼ਾਰ ਰੁਪਏ, ਦਸ ਦਸ ਹਜ਼ਾਰ ਰੁਪਏ ਅਵਾਰਡ ਦਾ ਲੈ ਰਹੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਇੱਕ ਕੰਪੀਟੀਸ਼ਨ ਕਰਵਾਉਂਦੇ ਆ, ਜਿਹਦੇ ਵਿੱਚ ਉਹ ਕੰਪੀਟੀਸ਼ਨ ਉਹਦੇ ਵਿੱਚ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਲੈ ਰਹੇ ਆ। ਸਰ, ਮੈਂ ਕਹਿੰਦਾ ਕਿ ਜਿਹੜੇ ਪਾਰਲਰ ਵਾਲੇ ਆ ਰਹੇ ਆ ਕਿ ਉਹ ਕਾਬਲੇ ਤਾਰੀਫ ਹੈਗੇ ਆ ਜਿਹੜੇ ਉਹ ਇੱਥੇ ਆ ਰਹੇ ਆ। ਉਹਨਾਂ ਨੂੰ ਕੰਪੀਟੀਸ਼ਨ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਕੰਪੀਟੀਸ਼ਨ ਦੀ ਜ਼ਰੂਰਤ ਨਹੀਂ, ਕਿਉਂਕਿ ਆਲਰੇਡੀ ਉਹ ਸਕਸੈਸ ਹੈਗੇ ਆ ਇਸ ਚੀਜ਼ 'ਚ।
ਆ ਕਿੱਥੋਂ ਬ- ਬੱਚੇ ਜਿਹੜੇ ਆਏ ਨੇ, ਕਿੱਥੋਂ ਆਏ ਨੇ?
ਕਿੰਨੇ ਕੁ ਆਏ ਨੇ?
ਸਰ, ਅੱਜ ਨੀਅਰ ਅਬਾਊਟ ਡੇਢ ਸੌ ਤੋਂ ਡੇਢ ਸੌ ਦੇ ਕੋਲ ਕੋਲ ਬੱਚੇ ਆਏ ਆ।
ਅੰਮ੍ਰਿਤਸਰ ਦੇ ਨੇ?
ਅੰਮ੍ਰਿਤਸਰ ਤੋਂ ਵੀ ਹੈ ਔਰ ਬਾਹਰੋਂ ਪਿੰਡਾਂ ਚੋਂ ਵੀ ਹੈ, ਕੋਈ ਜਲੰਧਰ ਤੋਂ ਵੀ ਹੈ, ਕੋਈ ਲੁਧਿਆਣੇ ਤੋਂ ਵੀ ਹੈ, ਕੋਈ ਤਰਨਤਾਰਨ ਤੋਂ, ਪੱਟੀ ਤੋਂ, ਭਿੱਖੀਵਿੰਡ ਤੋਂ, ਕਾਫੀ ਜਗ੍ਹਾ ਤੋਂ ਆਏ ਹੈ।
ਜੇ ਜੁੜਨਾ ਹੋਵੇ ਤੁਹਾਡੇ ਨਾਲ ਤਾਂ ਕਿਵੇਂ ਜੁੜੇਗਾ?
ਸਰ, ਮੇਰੇ ਨਾਲ ਜੁੜਨਾ ਹੋਵੇ ਤੇ ਮੇਰਾ ਨੰਬਰ ਹੈ ਅੱਠ ਇੱਕ ਚਾਰ ਛੇ ਛੇ ਇੱਕ ਛੇ ਜ਼ੀਰੋ ਤਿੰਨ ਪੰਜ।
ਠੀਕ ਹੈ।
ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਦਿੰਦਾ, ਮੇਰਾ ਨੰਬਰ ਹੈ ਅੱਠ ਇੱਕ ਚਾਰ ਛੇ ਛੇ ਇੱਕ ਛੇ ਜ਼ੀਰੋ ਤਿੰਨ ਪੰਜ। ਔਰ ਮੈਂ ਅੱਜ ਜੋ ਵੀ ਹਾਂ, ਉਹ ਪਰਮ ਪਿਤਾ ਪਰਮਾਤਮਾ, ਸ਼ਹੀਦਾਂ ਦੀ, ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਉਹਨਾਂ ਦੇ ਆਸ਼ੀਰਵਾਦ ਨਾਲ ਆ, ਕਿਉਂਕਿ ਕੁਛ ਟਾਈਮ ਮੈਂ ਕੁਛ ਨਹੀਂ ਸੀ ਹੁੰਦਾ ਪਹਿਲੇ, ਮੈਂ ਉਹਨਾਂ ਦੇ ਦਰ ਤੇ ਜਾ ਕੇ ਲੰਗਰ ਖਾਂਦਾ ਹੁੰਦਾ ਸੀ। ਅੱਜ ਉਸ ਮਾਲਕ ਨੇ ਮੈਨੂੰ ਇਸ ਕਾਬਲ ਬਣਾ ਦਿੱਤਾ ਕਿ ਮੈਂ ਬੱਚਿਆਂ ਨੂੰ ਕੁਛ ਸਿਖਾਉਣ ਦੇ ਕਾਬਲ ਹੋਇਆ ਵਾਂ।
ਠੀਕ ਹੈ।
ਉਹ ਸਭ ਉਹਨਾਂ ਦੀ ਕਿਰਪਾ ਹੈ। ਅੱਜ ਜੋ ਵੀ ਮੈਂ ਹੈਗਾ, ਉਹਨਾਂ ਦੀ ਬਦੌਲਤ ਹੈਗਾ। Thank you very much, sir.
ਤੁਹਾਡੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ, ਅ, ਭਿੱਖੀਵਿੰਡ ਤੋਂ ਬਿਲੋਂਗ ਕਰਦੀ ਹਾਂ ਔਰ ਮੈਂ ਮੇਕਅਪ ਆਰਟਿਸਟ ਹਾਂ। ਔਰ ਅੱਜ ਅਸੀਂ ਆਰ ਟੀ ਪੀ ਪ੍ਰੋਫੈਸ਼ਨਲ ਵੱਲੋਂ ਅ, ਕਿਤ ਕਰਵਾਏ ਗਏ ਸੈਮੀਨਾਰ ਅਟੈਂਡ ਕਰ ਰਹੇ ਹਾਂ ਸਾਰੇ। ਔਰ ਮਿਤੇਸ਼ ਜੀ ਆਏ ਆ ਅ, ਮੁੰਬਈ ਤੋਂ, ਬਹੁਤ ਅੱਛਾ ਮੇਕਅਪ ਕਰ ਰਹੇ ਆ। ਔਰ ਆਰ ਟੀ ਪੀ ਹਰ ਸਾਲ ਦੇ ਵਿੱਚ ਤਿੰਨ ਤੋਂ ਚਾਰ ਸੈਮੀਨਾਰ ਕਰਵਾਉਂਦਾ ਹੈ। ਬਹੁਤ ਅੱਛਾ ਮੋਟਿਵ ਹੈ ਇਹਨਾਂ ਦਾ ਕਿ ਸਟੂਡੈਂਟਸ ਨੂੰ ਟ੍ਰੇਨ ਕਰਨਾ ਔਰ ਬਹੁਤ ਘੱਟ ਪੈਸਿਆਂ ਦੇ ਵਿੱਚ ਅ, ਬਹੁਤ ਅੱਛੀ ਟ੍ਰੇਨਿੰਗ ਦਿੰਦੇ ਆ। ਔਰ ਇਹਨਾਂ ਦੇ ਪ੍ਰੋਡਕਟਸ ਵੀ ਬਹੁਤ ਔਸਮ ਹੈ, ਸਭ ਦੇ ਰਿਜ਼ਲਟਸ ਅੱਛੇ ਹੈ। ਫੇਸ 'ਤੇ ਕੋਈ ਵੀ ਕੰਸਰਨ ਹੁੰਦਾ, ਪਿਗਮੈਂਟੇਸ਼ਨ ਹੋਵੇ, ਪਿੰਪਲਸ ਜਾਂ ਕੋਈ ਵੀ ਰਿੰਕਲ ਦੀ ਪ੍ਰੋਬਲਮ ਹੈ, ਔਰ ਇਹਨਾਂ ਕੋਲ ਹੰਡਰਡ ਪਰਸੈਂਟ ਦਾ ਸੋਲਿਊਸ਼ਨ ਹੈ। ਸੋ ਸ- ਅਸੀਂ ਸਾਰੇ ਕਾਫੀ ਟਾਈਮ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਔਰ ਹੰਡਰਡ ਪਰਸੈਂਟ ਸੈਟਿਸਫੈਕਸ਼ਨ ਹੈ।
ਬਾਰਡਰ ਏਰੀਆ ਹੋਣ ਕਰਕੇ ਭਿੱਖੀਵਿੰਡ ਬੱਚਿਆਂ ਨੂੰ ਥੋੜਾ ਨਰਵਸ ਹੁੰਦੇ ਨੇ ਕੰਮ ਨੂੰ ਲੈ ਕੇ।
ਜੀ।
ਤੁਹਾਡਾ ਵੱਧ ਤੋਂ ਵੱਧ ਤੁਹਾਡਾ ਟਾਰਗੇਟ ਕੀ ਹੈ ਜੀ?
ਸਰ, ਇਹੀ ਟਾਰਗੇਟ ਹੈ ਕਿ ਗਰਲਜ਼ ਹੈ ਜੋ ਨਹੀਂ ਸਿੱਖ ਸਕਦੀਆਂ, ਬਹੁਤ ਜ਼ਿਆਦਾ ਨਹੀਂ ਅਫੋਰਡ ਕਰਦੇ, ਉਹਨਾਂ ਲਈ ਘੱਟ ਇਨ- ਪੈਸਿਆਂ ਦੇ ਵਿੱਚ ਬਹੁਤ ਅੱਛੀ ਟ੍ਰੇਨਿੰਗ ਮਿਲ ਰਹੀ ਹੈ। ਇਹੀ ਮੋਟਿਵ ਹੈ ਕਿ ਗਰਲਜ਼ ਆਪਣੇ ਪੈਰਾਂ 'ਤੇ ਸਟੈਂਡ ਹੋਣ।
ਬੱਚਿਆਂ ਨੂੰ ਕਿੰਨਾ ਕੁ ਫਾਇਦਾ ਮਿਲਦਾ ਹੈ ਅੱਜ ਕੰਪੀਟੀਸ਼ਨ?
ਸਰ, ਬਹੁਤ ਵਧ ਬਹੁਤ ਫਾਇਦਾ ਮਿਲਦਾ ਹੈ ਸੈਮੀਨਾਰਸ। ਦੇਖੋ, ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਅਲੱਗ-ਅਲੱਗ ਪੈਸੇ ਪੇ ਕਰਕੇ ਜੋ ਆਪਾਂ ਸਿੱਖਦੇ ਹਾਂ, ਉਹ ਇੱਕ ਸਟੇਜ 'ਤੇ ਆਪਾਂ ਨੂੰ ਸਿੱਖਣ ਨੂੰ ਮਿਲਦਾ।